ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਨਾਨਕਸਰ ਸਾਹਿਬ। ਇਹ ਉਹੀ ਪਵਿੱਤਰ ਸਥਾਨ ਹੈ। ਗੁਰੂ ਸਾਹਿਬ ਜੀ, ਧੰਨ guru nanak dev ji ਪਹਿਲੇ ਪਾਤਸ਼ਾਹ ਜਦੋਂ ਦੱਖਣ ਦੇ ਵੱਲ ਯਾਤਰਾ ਕਰਦੇ ਹੋਏ ਆਏ, ਉਸ ਸਮੇਂ ਇਸ ਸਥਾਨ ਤੇ ਪਹੁੰਚੇ ਤੇ ਇਸ ਸਥਾਨ ਦੇ ਉੱਪਰ ਗੁਰੂ ਸਾਹਿਬ ਜੀ ਨੇ ਜਲ ਪ੍ਰਗਟ ਕੀਤਾ ਸੀ। ਸੰਗਤ ਜੀ, ਦਰਬਾਰ ਸਾਹਿਬ ਦੇ ਨਾਲ ਬਿਲਕੁਲ ਉਹ ਇੱਕ ਪੁਰਾਤਨ ਬੇਰੀ ਦਾ ਦਰਖਤ ਹੈ ਜੀ, ਜਿਹੜਾ ਕਿ ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਹੈ। ਤੁਸੀਂ ਦੇਖ ਸਕਦੇ ਹੋ, ਇਹ ਉਹੀ ਪਵਿੱਤਰ ਬੇਰੀ ਹੈ ਜੀ ਗੁਰੂ ਸਾਹਿਬ ਜੀ ਦੇ ਸਮੇਂ ਦੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੇ ਰਹਿ ਕੇ ਤਪ ਕੀਤਾ ਸੀ। ਉਸ ਤੋਂ ਅਗਲੇ ਪਾਸੇ ਹੀ ਗੁਰਦੁਆਰਾ ਨਾਨਕਪੁਰੀ ਬਣਿਆ ਹੋਇਆ ਜੀ। ਤੇ ਆਹ ਤੁਸੀਂ ਪਿੱਛੇ ਦੇਖ ਸਕਦੇ ਹੋ, ਸਰੋਵਰ ਸਾਹਿਬ ਬਣਿਆ ਹੋਇਆ ਹੈਗਾ। ਇਸ ਸਥਾਨ ਦੇ ਬੈਕ ਸਾਈਡ ਦਰਬਾਰ ਸਾਹਿਬ ਜਿੱਥੇ ਬਣਿਆ ਹੋਇਆ ਹੈਗਾ, ਬਹੁਤ ਸੋਹਣੀ ਇਮਾਰਤ ਹੈਗੀ। ਤੇ ਇਹ ਤਕਰੀਬਨ hajoor sahib ਤੋਂ ਸੋਲਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਤੁਸੀਂ ਦਰਸ਼ ਤੁਸੀਂ ਦੇਖ ਸਕਦੇ ਹੋ, ਜੋ ਬੇਰੀ ਹੈ ਜੀ, ਇਹ ਬਹੁਤ ਪੁਰਾਤਨ ਬੇਰੀ ਹੋਣ ਕਰਕੇ ਕਾਫੀ ਫੈਲੀ ਹੋਈ ਹੈ ਤੇ ਇਸ ਨੂੰ ਬਚਾਉਣ ਦੇ ਵਾਸਤੇ ਲੋਹੇ ਦੇ ਐਂਗਲ ਲਾ ਕੇ ਇਸ ਬੇਰੀ ਨੂੰ ਸੁਰੱਖਿਅਤ ਕੀਤਾ ਗਿਆ ਹੈ ਜੀ। ਗੁਰਦੁਆਰਾ ਸਾਹਿਬ ਦਾ ਜੋ ਐਂਟਰੀ ਗੇਟ ਹੈ, ਬਹੁਤ ਸੋਹਣਾ ਤੇ ਤਿੰਨ ਮੰਜ਼ਲੀ ਬਣਿਆ ਹੋਇਆ ਜੀ। ਤੇ ਸਾਹਮਣੇ ਵੀ ਬਹੁਤ ਵੱਡੇ ਆਕਾਰ ਦਾ ਸੰਗਤਾਂ ਦੇ ਰੈਸਟ ਕਰਨ ਵਾਸਤੇ ਵਧੀਆ ਸਥਾਨ ਬਣਾਇਆ ਹੋਇਆ। ਉਹਦੇ ਉੱਪਰ ਖੰਡਾ ਸਾਹਿਬ ਬਹੁਤ ਵੱਡੇ ਆਕਾਰ ਦਾ ਬਣਾਇਆ ਗਿਆ। ਸੰਗਤ ਜੀ, ਜਿਹੜੇ ਤੁਸੀਂ ਜਗ੍ਹਾ ਦੇ ਦਰਸ਼ਨ ਕਰ ਰਹੇ ਹੋ, ਇਸ ਜਗ੍ਹਾ ਦੇ ਉੱਪਰ guru nanak dev ji ਨੌ ਦਿਨ ਤੇ ਨੌ ਘੰਟੇ ਰਹੇ ਸੀ। ਇਸ ਜਗ੍ਹਾ ਦੇ ਉੱਪਰ ਇੱਕ ਵਾਰ ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਨੂੰ ਪਾਣੀ ਚਾਹੀਦਾ। ਗੁਰੂ ਸਾਹਿਬ ਨੇ ਜਵਾਬ ਦਿੱਤਾ ਤੇ ਉਸ ਨੂੰ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਦੇ ਲਈ ਕਿਹਾ। ਉਸ ਤੋਂ ਬਾਅਦ ਜਿਵੇਂ ਹੀ guru nanak dev ji ਦੇ ਹੁਕਮ ਦੀ ਪਾਲਣਾ ਕਰਦੇ ਹੋਏ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣਾ ਸ਼ੁਰੂ ਕਰ ਦਿੱਤਾ, ਅਚਾਨਕ ਠੰਡੇ ਅਤੇ ਮਿੱਠੇ ਪਾਣੀ ਦਾ ਝਰਨਾ ਪ੍ਰਗਟ ਹੋਇਆ। ਗੁਰੂ ਜੀ ਨੇ ਪਾਣੀ ਦੇ ਪ੍ਰਗਟ ਹੋਣ ਦਾ ਰਾਜ ਪੁੱਛਿਆ। ਪਵਿੱਤਰ ਧਰਤੀ ਪ੍ਰਮਾਤਮਾ ਦੀ ਹੈ, ਇਸ ਲਈ ਇਹ ਠੰਡਾ ਪਾਣੀ ਅਤੇ ਮਿੱਠਾ ਹੈ। ਇਸ ਹੀ ਜਗ੍ਹਾ ਦੇ ਉੱਪਰ ਗੁਰੂ ਸਾਹਿਬ ਜੀ ਕੋਲ ਇੱਕ ਕੋਹੜੀ ਆਇਆ ਸੀ। ਇਸ ਉਸ ਕੋਹੜੀ ਦਾ ਵੀ ਦੁੱਖ ਦੂਰ ਕੀਤਾ ਸੀ guru nanak dev ji ਨੇ। ਗੁਰੂ ਸਾਹਿਬ ਜੀ ਨੇ ਵਰ ਦਿੱਤਾ ਸੀ guru nanak dev ji ਨੇ ਕਿ ਜੋ ਇਹ ਪਵਿੱਤਰ ਸਥਾਨ ਦੇ ਉੱਪਰ ਝਰਨਾ ਫੁੱਟਿਆ ਸੀ, ਜਿਹੜਾ ਵੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਦੇ ਉੱਪਰ ਆ ਕੇ ਇਸ਼ਨਾਨ ਕਰੇਗਾ, ਉਹਦੇ ਦੁੱਖ ਦਰਦ ਕੱਟੇ ਜਾਣਗੇ। ਦੇਖ ਸਕਦੇ ਹੋ ਸੰਗਤ ਜੀ, ਇਹ ਸਰੋਵਰ ਸਾਹਿਬ ਬਣਿਆ ਹੋਇਆ ਹੈਗਾ। ਗੁਰੂ ਸਾਹਿਬ ਜੀ ਦੇ ਬਚਨ, ਬਹੁਤ ਸੰਗਤਾਂ ਇੱਥੇ ਆਉਂਦੀਆਂ ਨੇ ਇਸ਼ਨਾਨ ਕਰਨ, ਉਹਨਾਂ ਦੇ ਦੁੱਖ ਦਰਦ ਦੂਰ ਹੁੰਦੇ ਹਨ।